ਤੁਹਾਨੂੰ ਤਾਂ ਐਮਐਲਏ ਵੀ ਮਿਲਿਆ, ਐਮਐਲਏ ਦੇ ਨਾਲ ਨਾਲ ਤੁਹਾਨੂੰ ਮੰਤਰੀ ਵੀ ਮਿਲਿਆ ਹਲਕੇ ਨੂੰ, ਸਰਕਾਰ ਵੀ ਉੱਤੇ ਆਪਦੀ ਹੈ, ਫਿਰ ਵੀ DEVELOPMENT ਨਹੀਂ ਹੋਇਆ। ਫਿਰ ਤੁਸੀਂ ਇਹਦੇ 'ਚ ਕਿਹਦੀ ਘਾਟ ਮੰਨਦੇ ਹੋ?
ਤਰਸ ਤਾਂ ਕੀ ਖਾਣਾ ਸੀ, ਤੁਹਾਨੂੰ ਦੋ ਵਾਰੀ ਅਸੀਂ ਇੱਥੇ ਐਮਐਲਏ ਬਣਾ ਕੇ ਭੇਜਿਆ, ਫਿਰ ਤੁਸੀਂ ਮੰਤਰੀ ਵੀ ਬਣੇ ਐ। ਇਤਿਹਾਸ 'ਚ ਪਹਿਲੀ ਵਾਰੀ ਹੋਇਆ ਖਰੜ ਦੇ ਵਿੱਚ ਜਿਹੜੀ ਪਾਰਟੀ ਦਾ ਐਮਐਲਏ ਆ ਉਸ ਪਾਰਟੀ ਦੀ ਸਰਕਾਰ ਨਹੀਂ ਬਣੀ, ਪਰ ਬੀਬਾ ਦੀ ਮੈਂ ਅੱਜ ਤੱਕ ਸ਼ਕਲ ਨਹੀਂ ਦੇਖੀ।
ਤੇ ਤੁਸੀਂ ਜੀ ਵਿਧਾਇਕਾ ਜੀ ਨੇ ਇੱਥੋਂ ਅਸਤੀਫਾ ਪੇਸ਼ ਕੀਤਾ ਸੀ ਆਪਣਾ ਸਰਕਾਰ ਨੂੰ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਇੱਕ ਲੋਕਾਂ ਦੀ ਆਸ ਉਮੀਦ ਜੁੜੀ ਹੈ ਕਿ ਜੀ ਮੌਜੂਦਾ ਸਰਕਾਰ ਹੈ, ਮੌਜੂਦਾ ਵਿਧਾਇਕ ਹੈ, ਸਾਡਾ ਭਲਾ ਹੋਊਗਾ, ਤਾਂ ਫਿਰ ਵੀ ਉਹਨਾਂ ਨੇ ਅਸਤੀਫਾ ਦਿੱਤਾ, ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਤੇ DEVELOPMENT ਤਾਂ ਉਹਨੇ ਕੀ ਕਰਨੀ ਸੀ। ਬਤੌਰ ਗਾਇਕ ਲੋਕਾਂ ਨੇ 70,000 ਪਲੱਸ ਵੋਟ ਪਾਈ ਉਹਨਾਂ ਨੂੰ ਵੀ ਇਹ ਨਵੀਂ ਕੁੜੀ ਹੈ, ਨਵੇਂ ਯੂਥ ਹੈ, ਇਹ DEVELOPMENT ਦੀ ਗੱਲ ਕਰੂਗੀ। ਸਾਰੀ ਪਾਰਟੀਆਂ ਨੂੰ ਨਕਾਰ ਕੇ ਇਹਨਾਂ ਨੂੰ ਐਮਐਲਏ ਬਣਾਇਆ ਤੇ ਤੁਹਾਡੇ ਸਾਹਮਣੇ ਹੈ। ਹੁਣ ਤੁਸੀਂ ਨਿਕਲ ਕੇ ਆਏ ਹੈ ਰਸਤੇ ਦੇ ਵਿੱਚੋਂ ਕੀ ਹਾਲਾਤ ਹੈ ਸਾਡੇ ਰਸਤੇ ਦੇ, ਕੀ ਹਾਲਾਤ ਹੈ ਤੇ ਨਾਲਿਆਂ ਦੇ ਕੀ ਹਾਲਾਤ ਹੈ, ਬਿਜਲੀ ਦਾ ਕੀ ਹਾਲਾਤ ਹੈ।